ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਅੱਜ ਦੀ ਇੱਕ ਇਸ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਵੇਂ ਸਰਹੰਦ ਨੂੰ ਫਤਿਹ ਕੀਤਾ ਸੀ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਬਹੁਤ ਸਾਰੀਆਂ ਆਪਣੀਆਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਹਾਂ ਕਿ ਕਿਵੇਂ ਉਹਨਾਂ ਨੇ ਸਮਾਣਾ ਫਤਿਹ ਕੀਤਾ ਤੇ ਕਿਵੇਂ ਉਹਨਾਂ ਨੇ ਫਿਰ ਸ਼ਾਹਬਾਦ ਤੇ ਹੋਰ ਜਿਹੜੇ ਨੇ ਕਈ ਇਲਾਕੇ ਜਿਹੜੇ ਸੀ ਉਹ ਫਤਿਹ ਕੀਤੇ। ਹੁਣ ਜਦੋਂ ਗੱਲ ਆਉਂਦੀ ਹੈ ਹੁਣ ਜਦੋਂ ਗੱਲ ਆਉਂਦੀ ਹੈ ਸਰਹੰਦ ਦੀ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਸਰਹੰਦ ਆਉਣ ਤੋਂ ਪਹਿਲਾਂ ਹੀ ਜਿਹੜਾ ਵਜ਼ੀਦ ਖਾਨ ਸੀ ਉਹਨਾਂ ਨੇ ਬੜੀ ਵੱਡੀ ਤਿਆਰੀ ਜਿਹੜੀ ਆ ਉਹ ਪਹਿਲਾਂ ਹੀ ਕੀਤੀ ਹੋਈ ਸੀ। ਜਹਾਦ ਦੇ ਝੰਡੇ ਦੇ ਨਾਂ ਦੇ ਉੱਤੇ ਉਹਨੇ ਫੌਜਾਂ ਜਿਹੜੀਆਂ ਨੇ ਉਹ ਪਹਿਲਾਂ ਹੀ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਉਹ ਇਹ ਜੰਗ ਇਸਲਾਮ ਦੇ ਨਾਮ ਤੇ ਲੜ ਰਿਹਾ ਸੀ, ਕਿਉਂਕਿ ਉਹਨੂੰ ਡਰ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਵੇਂ ਬਾਕੀ ਦੇ ਸਾਰੇ ਸ਼ਹਿਰ ਫਤਿਹ ਕੀਤੇ ਨੇ, ਇਵੇਂ ਇਹ ਸਰਹੰਦ ਨੂੰ ਵੀ ਜੋ ਆ ਉਹ ਬੜੀ ਆਸਾਨੀ ਨਾਲ ਫਤਿਹ ਕਰ ਲੈਣਗੇ। ਸੋ ਵਜ਼ੀਦ ਖਾਨ ਨੇ ਜੀ ਬੜੀ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਇਕੱਠੀ ਕੀਤੀ ਤੇ ਸਰਹੰਦ ਤੋਂ ਬਾਹਰ-ਬਾਹਰ ਹੀ ਕੋਈ ਦਸ ਬਾਰਾਂ ਕੋਹ ਦੀ ਦੂਰੀ ਤੇ ਚੱਪੜ ਚਿੜੀ ਦਾ ਜਿਹੜਾ ਮੈਦਾਨ ਸੀ ਉਹਦੇ 'ਚ ਲਿਆ ਕੇ ਨਾ ਸਾਰੀਆਂ ਫੌਜਾਂ ਉੱਥੇ ਲਿਆ ਕੇ ਜਿਹੜੀਆਂ ਨੇ ਉਹ ਇਕੱਠੀਆਂ ਕਰ ਦਿੱਤੀਆਂ। ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜੀ ਵੀ ਆਪਣੀ ਫੌਜ ਲੈ ਕੇ ਚੱਪੜ ਚਿੜੀ ਦਾ ਜਿਹੜਾ ਮੈਦਾਨ ਜਿੱਥੇ ਜੰਗ ਹੋਇਆ ਉੱਥੇ ਪਹੁੰਚ ਗਏ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕੋਲ ਵੀ ਕੁਝ ਹਜ਼ਾਰ ਦੀ ਗਿਣਤੀ ਵਿੱਚ ਫੌਜ ਸੀ, ਪਰ ਜੇ ਜੰਗ ਲੜਨ ਦੇ ਜਿਹੜੇ ਹਥਿਆਰ ਸਨ ਜਾਂ ਜਿਹੜੇ ਪ੍ਰਬੰਧ ਸਨ ਉਹਨਾਂ ਦੀ ਗੱਲ ਕਰੀਏ ਤੇ ਵਜ਼ੀਦ ਖਾਨ ਇਸ ਜੰਗ ਦੇ ਵਿੱਚ ਬਹੁਤ ਸਾਰੀਆਂ ਤੋਹਫਾਂ ਲੈ ਕੇ ਆਇਆ, ਹਾਥੀ ਲੈ ਕੇ ਆਇਆ, ਊਠ ਲੈ ਕੇ ਆਇਆ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਗਾਜ਼ੀ ਜਿਹੜੇ ਜਹਾਦ ਦਾ ਝੰਡਾ ਲੈ ਕੇ ਇਸ ਮੈਦਾਨ ਵਿੱਚ ਆਏ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਕੋਲ ਫੌਜ ਤੇ ਸੀ ਕਈ ਹਜ਼ਾਰ ਦੀ ਗਿਣਤੀ ਵਿੱਚ, ਨਾ ਤੇ ਕੋਈ ਤੋਪ ਸੀ ਇਹਨਾਂ ਦੇ ਕੋਲ, ਨਾ ਕੋਈ ਹਾਥੀ ਸਨ, ਘੋੜੇ ਵੀ ਗਿਣਤੀ ਦੇ ਹੀ ਸਨ, ਪਰ ਅੰਦਰ ਜੋਸ਼ ਬੜਾ ਸੀ ਸਾਰੇ ਸਿੰਘਾਂ ਦੇ, ਕਿਉਂਕਿ ਉਹ ਸਰਹੰਦ ਨੂੰ ਫਤਿਹ ਕਰਨਾ ਚਾਹੁੰਦੇ ਸਨ। ਵਜ਼ੀਦ ਖਾਨ ਨੇ ਪਹਿਲਾਂ ਇੱਕ ਚਾਲ ਚੱਲੀ ਉਹਨੂੰ, ਕਿਉਂਕਿ ਕਾਫੀ ਮਹੀਨਿਆਂ ਤੋਂ ਉਹਨੂੰ ਡਰ ਸਤਾ ਰਿਹਾ ਸੀ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਮੈਨੂੰ ਛੱਡਣਗੇ ਨਹੀਂ, ਤੇ ਉਹਨੇ ਸੁੱਚੇ ਨੰਦ ਦੇ ਭਤੀਜੇ ਨੂੰ ਇੱਕ ਹਜ਼ਾਰ ਸੈਨਿਕ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕੋਲ ਭੇਜ ਦਿੱਤਾ ਵੀ ਤੂੰ ਜਾ ਕੇ ਉਹਨਾਂ ਨਾਲ ਰਲ ਜਾ, ਜਦੋਂ ਕਿਤੇ ਮੌਕਾ ਮਿਲੇਗਾ ਤੇ ਤੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਖਤਮ ਕਰ ਦੀਂ, ਉਹਦਾ ਕਤਲ ਕਰ ਦੀਂ। ਸੁੱਚਾ ਨੰਦ ਦਾ ਭਤੀਜਾ ਇੱਕ ਹਜ਼ਾਰ ਦੀ ਗਿਣਤੀ ਵਿੱਚ ਸੈਨਿਕ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕੋਲ ਆ ਗਿਆ ਤੇ ਆ ਕੇ ਕਹਿਣ ਲੱਗਾ, ਜੀ ਮੈਨੂੰ ਤੇ ਵਜ਼ੀਦ ਖਾਨ ਨੇ ਬੜਾ ਤੰਗ ਕੀਤਾ ਤੇ ਇਸ ਕਰਕੇ ਮੈਂ ਨਾ ਤੁਹਾਡੀ ਫੌਜ ਵਿੱਚ ਰਲਣਾ ਚਾਹੁੰਦਾ, ਤੁਸੀਂ ਮੈਨੂੰ ਆਪਣੀ ਫੌਜ ਵਿੱਚ ਹੀ ਮਿਲਾ ਲਓ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤਰਸ ਕਰਕੇ ਕਹਿਣ ਲੱਗੇ ਵੀ ਕੋਈ ਨਹੀਂ, ਤੁਸੀਂ ਸਾਡੀ ਫੌਜ 'ਚ ਹੀ ਰਲ ਜਾਓ, ਤੇ ਉਹਨੂੰ ਆਪਣੀ ਫੌਜ 'ਚ ਮਿਲਾ ਲਿਆ। ਹੁਣ ਸੁੱਚਾ ਨੰਦ ਦਾ ਭਤੀਜਾ ਇਸ ਭਾਲ ਵਿੱਚ ਸੀ ਵੀ ਕਦੋਂ ਮੈਨੂੰ ਕਿਤੇ ਮੌਕਾ ਮਿਲੇ ਤੇ ਮੈਂ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਅਟੈਕ ਕਰਕੇ ਇਹਨੂੰ ਜੰਗ ਤੋਂ ਪਹਿਲਾਂ ਹੀ ਖਤਮ ਕਰ ਦਿਆਂ, ਪਰ ਮੌਕਾ ਉਹਨੂੰ ਮਿਲ ਨਾ ਸਕਿਆ, ਕਿਉਂਕਿ ਬਾਅਦ ਵਿੱਚ ਜਦੋਂ ਇਹ ਫਿਰ ਜੰਗ ਸ਼ੁਰੂ ਹੋਇਆ ਚੱਪੜਚਿੜੀ ਦੇ ਮੈਦਾਨ ਵਿੱਚ, ਜਦੋਂ ਸਰਹੰਦ ਫਤਿਹ ਹੋਈ, ਤੇ ਉਦੋਂ ਇਹ ਸੁੱਚਾ ਨੰਦ ਦਾ ਭਤੀਜਾ ਜਿਹੜਾ ਉਹ ਆਪਣੀ ਫੌਜ ਲੈ ਕੇ, ਜਿਹੜਾ ਇੱਕ ਹਜ਼ਾਰ ਸੈਨਿਕ ਨਾਲ ਲੈ ਕੇ ਆਇਆ ਸੀ, ਉੱਥੋਂ ਇਹ ਮੈਦਾਨ ਛੱਡ ਕੇ ਦੌੜ ਗਿਆ ਸੀ। ਹੁਣ ਚੱਪੜਚਿੜੀ ਦੇ ਮੈਦਾਨ ਵਿੱਚ ਜੰਗ ਦੀ ਸ਼ੁਰੂਆਤ ਹੁੰਦੀ ਹੈ। ਇੱਕ ਪਾਸੇ ਵਜ਼ੀਰ ਖਾਨ ਦੀ ਫੌਜ ਹੈ, ਕੋਈ ਪੈਂਤੀ ਤੋਂ ਚਾਲੀ ਹਜ਼ਾਰ ਦੀ ਗਿਣਤੀ ਵਿੱਚ। ਸਾਹਮਣੇ ਉਹਨਾਂ ਨੇ ਤੋਫਾਂ ਦੀ ਦੀਵਾਰ ਖੜੀ ਕੀਤੀ ਹੋਈ ਹੈ ਇੱਕ ਪਾਸੇ, ਦੂਜੀ ਬਾਹੀ ਵੱਲ ਇਹਨਾਂ ਨੇ ਹਾਥੀਆਂ ਦੀ ਜਿਹੜੀ ਦੀਵਾਰ ਖੜੀ ਕੀਤੀ ਹੋਈ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਦੇ ਨਾਲ ਸੈਨਿਕ ਨੇ। ਇੱਕ ਪਾਸਾ ਇਹਨੇ ਮਲੇਰਕੋਟਲੀਏ ਨਵਾਬ ਨੂੰ ਜਿਹੜਾ ਉਹ ਸੌਂਪਿਆ ਹੋਇਆ। ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਿਹੜੇ ਸਿੰਘ ਨੇ, ਜਿਹੜੇ ਕਈ ਮਹੀਨਿਆਂ ਤੋਂ ਆਪਣੀਆਂ ਬਾਹਾਂ ਨੂੰ ਚੱਕ ਵੱਢ ਰਹੇ ਸੀ ਵੀ ਕਦੋਂ ਕਿਤੇ ਮੌਕਾ ਮਿਲੇ ਤੇ ਇਹ ਸਰਹੰਦ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਇਹਨੂੰ ਖਤਮ ਕਰੀਏ, ਇਹਦੀ ਇੱਟ ਨਾਲ ਇੱਟ ਵਜਾ ਦਈਏ। ਫਿਰ ਜੀ ਹੁਣ ਦੋਵਾਂ ਪਾਸਿਆਂ ਦੀਆਂ ਫੌਜਾਂ ਜਦੋਂ ਮੈਦਾਨ ਵਿੱਚ ਆਉਂਦੀਆਂ ਨੇ, ਜੰਗ ਦੀ ਸ਼ੁਰੂਆਤ ਹੁੰਦੀ ਹੈ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਉੱਚੀ ਜਗ੍ਹਾ ਤੇ ਜਾ ਕੇ ਨਾ, ਉੱਚੇ ਟਿੱਬੇ ਤੇ ਖੜ੍ਹ ਕੇ ਬਹਿ ਕੇ, ਇੱਕ ਉੱਚੇ ਟਿੱਬੇ ਤੇ ਬਹਿ ਕੇ ਜੰਗ ਵੇਖਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੰਗ ਲੜਨ ਦਾ ਇੱਕ ਆਪਣਾ ਹੀ ਤਰੀਕਾ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਸਰਦਾਰ ਕਰਮ ਸਿੰਘ ਜੀ ਨੇ ਗੱਲ ਲਿਖੀ ਹੈ ਕਿ ਆਪ ਜੀ ਦਾ ਕੱਦ ਪਤਲਾ, ਆਪ ਜੀ ਦਾ ਸਰੀਰ ਪਤਲਾ, ਕੱਦ ਦਰਮਿਆਨਾ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਰੰਗ ਜਿਹੜਾ ਉਹ ਥੋੜਾ ਕਣਕ ਪਿੰਨਾ ਸੀ ਤੇ ਆਪ ਜੀ ਬੜੇ ਜ਼ਿਆਦਾ ਉਦਮੀ ਸਨ। ਜਦੋਂ ਵੀ ਮੈਦਾਨੇ ਜੰਗ ਵਿੱਚ ਜਾਂਦੇ ਸਨ, ਬਸ ਇੱਕ ਨਿਗਾਹ ਮਾਰ ਕੇ ਵੇਖ ਲੈਂਦੇ ਸਨ ਵੀ ਕਿਹੜੀ ਦੁਸ਼ਮਣ ਦੀ ਬਾਹੀ ਕਮਜ਼ੋਰ ਹੈ ਤੇ ਕਿੱਥੇ ਇੱਕਦਮ ਹਮਲਾ ਕਰਨਾ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੁਸ਼ਮਣ ਦੇ ਸੰਭਲਣ ਤੋਂ ਪਹਿਲਾਂ ਪਹਿਲਾਂ ਹੀ ਇੱਕ ਇੰਨੀ ਫੁਰਤੀ ਦੇ ਨਾਲ ਹਮਲਾ ਕਰਦੇ ਸਨ ਕਿ ਦੁਸ਼ਮਣ ਨੂੰ ਸੰਭਲਣ ਦਾ ਮੌਕਾ ਹੀ ਨਹੀਂ ਸੀ ਮਿਲਦਾ। ਤਾਂ ਹੀ ਉਹਨਾਂ ਨੇ ਏਡੇ ਵੱਡੇ ਵੱਡੇ ਜੰਗ ਬਾਬਾ ਜੀ ਨੇ ਫਤਿਹ ਕਰ ਲਏ। ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਇੱਕ ਜੰਗ ਲੜਨ ਦਾ ਆਪਣਾ ਤਰੀਕਾ, ਉੱਚੀ ਇੱਕ ਉੱਚੇ ਇੱਕ ਟਿੱਬੇ ਤੇ ਜਾ ਕੇ ਆਰਾਮ ਨਾਲ ਬਹਿ ਕੇ ਬੜੀ ਸ਼ਾਂਤੀ ਨਾਲ ਜੰਗ ਵੇਖਣ ਲੱਗੇ। ਦੋਵਾਂ ਪਾਸਿਆਂ ਦੀਆਂ ਫੌਜਾਂ ਜਦੋਂ ਆਹਮਣੇ ਸਾਹਮਣੇ ਹੋਈਆਂ ਤੇ ਸਭ ਤੋਂ ਪਹਿਲਾਂ ਤੋਫਾਂ ਚਲਾਈਆਂ ਗਈਆਂ ਦੂਜੇ ਪਾਸੇ ਸਿੰਘਾਂ ਦੇ ਜਥਿਆਂ ਦੇ ਉੱਤੇ। ਕਹਿੰਦੇ ਨੇ ਜਦੋਂ ਸ਼ੁਰੂ 'ਚ ਤੋਫਾਂ ਚਲਾਈਆਂ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦੇ ਕੋਲ ਤੇ ਕੋਈ ਤੋਹਫਾ ਹੈ ਨਹੀਂ ਸਨ, ਵਜ਼ੀਰ ਖਾਨ ਨੇ ਅੱਗੇ ਕਾਫੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਤੋਫਾਂ ਖੜੀਆਂ ਕੀਤੀਆਂ ਹੋਈਆਂ ਸਨ। ਤੋਫਾਂ ਜਦੋਂ ਚੱਲੀਆਂ ਤੇ ਤੋਫਾਂ ਦੇ ਗੋਲਿਆਂ ਦੇ ਨਾਲ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ੁਰੂਆਤ ਵਿੱਚ ਕਾਫੀ ਨੁਕਸਾਨ ਵੀ ਹੋਇਆ, ਬਹੁਤ ਸਾਰੇ ਸਿੰਘ ਸ਼ਹੀਦ ਵੀ ਹੋਏ।
ਤੇ ਭਾਈ ਬਾਜ ਸਿੰਘ ਜੀ ਫਿਰ ਘੋੜਾ ਦੌੜਾ ਕੇ ਆਏ ਉਸ ਟਿੱਬੇ ਤੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਬੈਠੇ ਹੋਏ ਸਨ, ਤੇ ਆ ਕੇ ਉਹਨਾਂ ਨੇ ਕਿਹਾ, ਕਿਉਂਕਿ ਭਾਈ ਰਤਨ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਇਸ ਗੱਲ ਦਾ, ਡਾਕਟਰ ਗੰਡਾ ਸਿੰਘ ਜੀ ਨੇ, ਸਰਦਾਰ ਕਰਮ ਸਿੰਘ ਜੀ ਨੇ ਤੇ ਭਾਈ ਰਤਨ ਸਿੰਘ ਜੀ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਵੀ ਇਸ ਗੱਲ ਦਾ ਜ਼ਿਕਰ ਕਰਦੇ ਨੇ। ਤੇ ਭਾਈ ਬਾਜ ਸਿੰਘ ਆ ਕੇ ਕਹਿਣ ਲੱਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਬਾਬਾ ਜੀ ਵੀ ਦੁਸ਼ਮਣ ਦੀਆਂ ਤੋਫਾਂ ਅੱਗ ਵਰਾ ਰਹੀਆਂ ਨੇ ਤੇ ਆਪਣੇ ਕਾਫੀ ਸਾਰੇ ਸਿੰਘ ਸ਼ਹੀਦ ਹੋ ਗਏ ਨੇ, ਜੇ ਅਸੀਂ ਹੁਣ ਵੀ ਮੈਦਾਨ ਨੂੰ ਨਾ ਨਾ ਸੰਭਾਲਿਆ ਤੇ ਅੱਗੇ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਸਕਦਾ ਹੈ, ਇਸ ਕਰਕੇ ਸਾਨੂੰ ਹੁਣੇ ਹੀ ਜਾ ਕੇ ਜਿਹੜਾ ਮੈਦਾਨ ਸੰਭਾਲਣਾ ਚਾਹੀਦਾ। ਤੇ ਕਿਉਂਕਿ ਜੇ ਇੱਕ ਵਾਰ ਪੈਰ ਉਖੜ ਗਏ ਤੇ ਫਿਰ ਦੁਬਾਰਾ ਬਹੁਤ ਮੁਸ਼ਕਲ ਹੋ ਜਾਏਗੀ। ਬਾਬਾ ਬੰਦਾ ਸਿੰਘ ਬਹਾਦਰ ਝੱਟ ਘੋੜੇ ਤੇ ਸਵਾਰ ਹੁੰਦੇ ਨੇ, ਤੇ ਜਿਹਦੇ ਬਾਰੇ ਗਿਆਨੀ ਸੋਹਣ ਸਿੰਘ ਸ਼ੀਤਲ ਜੀ ਲਿਖਦੇ ਨੇ ਵੀ ਜਿਵੇਂ ਇੱਕ ਗੁਫਾ ਦੇ ਵਿੱਚੋਂ ਭੁੱਖਾ ਸ਼ੇਰ ਬਾਹਰ ਨਿਕਲਦਾ ਹੈ ਤੇ ਬਿਜਲੀ ਦੇ ਵਾਂਗ ਦੁਸ਼ਮਣਾਂ ਦੇ ਉੱਤੇ ਜਿਹੜਾ ਆਪਣਾ ਹਮਲਾ ਕਰ ਦਿੰਦਾ ਹੈ, ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਘੋੜੇ ਤੇ ਸਵਾਰ ਹੋ ਕੇ ਮੈਦਾਨੇ ਜੰਗ ਵਿੱਚ ਆਉਂਦੇ ਨੇ ਤੇ ਜਥਿਆਂ ਨੂੰ ਚੀਰਦਿਆਂ ਹੋਇਆਂ ਅੱਗੇ ਜਾ ਕੇ ਸਭ ਤੋਂ ਅੱਗੇ ਲੱਗ ਕੇ ਨਾਲੇ ਆਪਣੀ ਫੌਜ ਨੂੰ ਹੌਸਲਾ ਦਿੰਦੇ ਨੇ ਤੇ ਜੰਗ ਲੜਨਾ ਸ਼ੁਰੂ ਕਰ ਦਿੰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੇ ਮੈਦਾਨ ਵਿੱਚ ਆਉਣ ਦੇ ਨਾਲ ਜਿਹੜਾ ਉਹ ਨਵਾਂ ਹੀ ਜੋਸ਼ ਜਿਹੜਾ ਉਹਨਾਂ ਦੀ ਫੌਜ ਦੇ ਵਿੱਚ ਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵੇਖਿਆ ਵੀ ਜਿਹੜੀ ਨਵਾਬ ਮਲੇਰ ਕੋਟਲਿਆਂ ਵਾਲੀ ਬਾਹੀ ਹੈ ਨਾ, ਉਹ ਸਾਈਡ ਹੈ, ਉਹਦੇ ਤੇ ਪਹਿਲਾਂ ਹਮਲਾ ਕਰੀਏ। ਤੇ ਸਭ ਤੋਂ ਪਹਿਲਾਂ ਉਹਦੇ ਤੇ ਜਦੋਂ ਹਮਲਾ ਕੀਤਾ ਗਿਆ, ਜਿਹੜਾ ਨਵਾਬ ਮਲੇਰ ਕੋਟਲੀਆ ਸੀ, ਜਿਹਨੇ ਕਦੇ ਸਰਹੰਦ ਦੇ ਵਿੱਚ ਨਵਾਬ ਦੀ ਕਚਹਿਰੀ 'ਚ ਹਾਅ ਦਾ ਨਾਅਰਾ ਵੀ ਮਾਰਿਆ ਸੀ, ਉਹ ਇਹਦਾ ਇੱਕ ਉਹਦਾ ਚੰਗਾ ਗੁਣ ਸੀ ਜਿਹਦੇ ਕਰਕੇ ਉਹਨੂੰ ਅੱਜ ਤੱਕ ਯਾਦ ਕੀਤਾ ਜਾਂਦਾ। ਪਰ ਅੱਜ ਉਹ ਬਹਾਦਰਾਂ ਦੇ ਵਾਂਗ ਮੈਦਾਨ ਵਿੱਚ ਲੜ ਰਿਹਾ ਸੀ, ਇੱਕ ਵੱਖਰੀ ਗੱਲ ਹੈ, ਪਰ ਉਹ ਉਹਦੇ ਚੰਗੇ ਗੁਣ ਕਰਕੇ ਉਹਨੂੰ ਹਮੇਸ਼ਾ ਅਸੀਂ ਯਾਦ ਕਰਦੇ ਹਾਂ। ਤੇ ਉਹ ਇਸੇ ਮੈਦਾਨੇ ਜੰਗ ਦੇ ਵਿੱਚ ਜਿਹੜਾ ਚੱਪੜ ਚਿੜੀ ਦੇ ਵਿੱਚ ਹੋਇਆ ਸੀਗਾ, ਨਵਾਬ ਮਲੇਰ ਕੋਟਲੀਆ ਇਸ ਜੰਗ ਦੇ ਵਿੱਚ ਮਾਰਿਆ ਗਿਆ ਸੀ। ਨਵਾਬ ਮਲੇਰ ਕੋਟਲੀਏ ਦਾ ਜਿਹੜਾ ਪੂਰਾ ਉਹਨਾਂ ਦਾ ਜਥਾ ਸੀ, ਉਹ ਉਹ ਮਰ ਜਾਣ ਤੋਂ ਬਾਅਦ ਉਹ ਉਹ ਜਿਹੜੀ ਬਾਹੀ ਕਮਜ਼ੋਰ ਹੋ ਗਈ ਤੇ ਫੌਜਾਂ ਦੇ ਵਿੱਚ ਭਾਜੜ ਜਿਹੜੀ ਆ ਉਹ ਮੱਚਣੀ ਸ਼ੁਰੂ ਹੋ ਗਈ। ਨਵਾਬ ਵਜ਼ੀਰ ਖਾਨ ਦੀ ਬਹੁਤ ਸਾਰੀ ਫੌਜ ਮਾਰੀ ਗਈ। ਹਾਲਾਂਕਿ ਸਿੰਘਾਂ ਦੇ ਕੋਲ ਜਿਹੜੇ ਹਥਿਆਰ ਸਨ ਉਹ ਬਿਲਕੁਲ ਬੇਸਿਕ ਜਿਹੇ ਹਥਿਆਰ ਸਨ, ਜਿਵੇਂ ਨੇਜੇ, ਤੀਰ ਕਮਾਨ, ਕਿਰਪਾਨਾਂ, ਖੰਜਰ, ਇਸ ਤਰ੍ਹਾਂ ਦੇ ਜਿਹੜੇ ਨੇ ਉਹ ਹਥਿਆਰ ਸਨ। ਪਰ ਜਿਹੜਾ ਵਜ਼ੀਰ ਖਾਨ ਸੀ ਉਹਦੇ ਕੋਲ ਬੜੇ ਵੱਡੇ ਵੱਡੇ ਕੀਮਤੀ ਜੰਬੂਰੇ, ਰਹਿਕਲੇ, ਤੋਹਫਾਂ, ਇਸ ਤਰ੍ਹਾਂ ਦੇ ਹਥਿਆਰ ਸਨ।
ਜਦੋਂ ਵਜ਼ੀਦ ਖਾਨ ਦੀ ਕਾਫੀ ਫੌਜ ਮਾਰੀ ਗਈ ਤੇ ਕੁਝ ਫੌਜ ਨੇ ਮੈਦਾਨ ਛੱਡ ਕੇ ਭੱਜਣਾ ਵੀ ਸ਼ੁਰੂ ਕਰ ਦਿੱਤਾ। ਸੁੱਚੇ ਨੰਦ ਦਾ ਜਿਹੜਾ ਭਤੀਜਾ ਆਇਆ ਹੋਇਆ ਸੀ, ਵਿੱਚ ਰਲਿਆ ਹੋਇਆ ਸੀ, ਉਹ ਵੀ ਭੱਜ ਗਿਆ ਤੇ ਅਖੀਰ ਫਿਰ ਵਜ਼ੀਦ ਖਾਨ ਜਿਹੜਾ ਸਿੰਘਾਂ ਦੇ ਹੱਥ ਲੱਗਦਾ। ਹੁਣ ਵੇਖੋ, ਇੱਥੇ ਵਿਦਵਾਨਾਂ ਦੀ ਅਲੱਗ-ਅਲੱਗ ਰਾਏ ਹੈ। ਜਿਵੇਂ ਆਪਾਂ ਡਾਕਟਰ ਗੰਡਾ ਸਿੰਘ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਜੀਵਨੀ ਤੇ ਲਿਖਿਆ ਹੈ, ਉਹ ਕਹਿੰਦੇ ਨੇ ਕਿ, ਜਾਂ ਹੋਰ ਕੁਝ ਵਿਦਵਾਨ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਵਜ਼ੀਦ ਖਾਨ ਸੀ, ਇਹਦੀ ਸਿੱਧੀ ਝੜਪ ਭਾਈ ਬਾਜ ਸਿੰਘ ਜੀ ਨਾਲ ਹੋਈ। ਇਹਨੇ ਨੇਜੇ ਦਾ ਹਮਲਾ ਭਾਈ ਬਾਜ ਸਿੰਘ ਜੀ ਤੇ ਕੀਤਾ ਤੇ ਭਾਈ ਬਾਜ ਸਿੰਘ ਜੀ ਨੇ ਇਹਦਾ ਨੇਜਾ ਖੋਹ ਕੇ ਇਹਦੇ ਤੇ ਵਾਰ ਕੀਤਾ, ਜ਼ਖਮੀ ਹੋਇਆ। ਫਿਰ ਇਹਨੇ ਇੱਕ ਤੀਰ ਬਾਬਾ ਬਾਜ ਸਿੰਘ ਤੇ ਚਲਾਇਆ ਜਿਹੜਾ ਬਾਬਾ ਜੀ ਦੇ ਮੋਢੇ 'ਚ ਆ ਕੇ ਵੱਜਿਆ ਤੇ ਪਿੱਛੇ ਭਾਈ ਫਤਿਹ ਸਿੰਘ ਜੀ ਵੀ ਵੇਖ ਰਹੇ ਸਨ। ਵਜ਼ੀਦ ਖਾਨ ਭਾਈ ਬਾਜ ਸਿੰਘ ਤੇ ਤਲਵਾਰ ਨਾਲ ਹਮਲਾ ਕਰਨ ਹੀ ਵਾਲਾ ਸੀ ਤੇ ਉਸ ਤੋਂ ਪਹਿਲਾਂ ਹੀ ਸਰਦਾਰ ਫਤਿਹ ਸਿੰਘ ਜੀ ਨੇ ਇਹਦੇ ਸਿਰ ਤੇ ਵਾਰ ਕੀਤਾ ਤੇ ਵਜ਼ੀਦ ਖਾਨ ਦੇ ਜਦੋਂ ਸਿਰ ਤੇ ਵਾਰ ਸਰਦਾਰ ਫਤਿਹ ਸਿੰਘ ਦਾ ਹੋਇਆ ਤੇ ਸਰਦਾਰ ਸਿੰਘ ਫਤਿਹ ਸਿੰਘ ਦੀ ਕਿਰਪਾਨ ਨੇ ਵਜ਼ੀਦ ਖਾਨ ਨੂੰ ਸਿਰ ਤੋਂ ਲੈ ਕੇ ਥੱਲੇ ਲੱਤਾਂ ਤੱਕ ਚੀਰ ਕੇ ਰੱਖ ਦਿੱਤਾ, ਦੋ ਟੁਕੜੇ ਕਰਕੇ ਜ਼ਮੀਨ ਤੇ ਸੁੱਟ ਦਿੱਤਾ। ਪਰ ਸਰਦਾਰ ਕਰਮ ਸਿੰਘ ਹਿਸਟੋਰੀਅਨ ਜਾਂ ਹੋਰ ਕੁਝ ਵਿਦਵਾਨ ਜਿਵੇਂ ਗਿਆਨੀ ਹਰਚੰਦ ਸਿੰਘ ਸਰਹੰਦੀ ਜਾਂ ਹੋਰ ਵੀ ਕੁਝ ਵਿਦਵਾਨਾਂ ਦੀ ਇਹ ਰਾਏ ਹੈ ਕਿ ਇਹਨੂੰ ਜਿਹੜੇ ਬਹੁਤ ਹੀ ਵਿਗੜੇ ਹੋਏ ਜਿਹੜੇ ਅੜਬ ਢੱਕੇ ਸਨ ਨਾ ਵਹਿੜਕੇ, ਉਹਨਾਂ ਦੇ ਮਗਰ ਪਾ ਕੇ ਜਦੋਂ ਇਹ ਸਿੰਘਾਂ ਦੇ ਹੱਥ ਲੱਗ ਗਿਆ, ਇਹਦੇ ਰੱਸੇ ਲੱਤਾਂ ਨੂੰ ਰੱਸੇ ਪਾ ਕੇ, ਰੱਸੀਆਂ ਪਾ ਕੇ ਵਹਿੜਕਿਆਂ ਦੇ ਮਗਰ ਸਰਹੰਦ ਦੇ ਉਸ ਮੈਦਾਨ ਦੇ ਵਿੱਚ ਘਸੀਟਿਆ ਗਿਆ ਤੇ ਇਹਨੂੰ ਘੜੀਸ ਘੜੀਸ ਕੇ ਜਦੋਂ ਉਹਨਾਂ ਵਹਿੜਕਿਆਂ ਨੇ ਮਾਰ ਦਿੱਤਾ ਤੇ ਫਿਰ ਇਹਨੂੰ ਸਰਹੰਦ ਦੇ ਵਿੱਚ ਇੱਕ ਰੁੱਖ ਦੇ ਉੱਤੇ ਪੁੱਠਾ ਲਟਕਾ ਦਿੱਤਾ, ਤਾਂ ਕਿ ਜਿਵੇਂ ਇਹਨੇ ਸਾਹਿਬਜ਼ਾਦਿਆਂ ਨੂੰ ਜੰਗਲ ਵਿੱਚ ਰਖਵਾ ਦਿੱਤਾ ਸੀ ਨਾ ਵੀ ਜਾਨਵਰ ਚੀਲਾਂ ਕਾਂ ਖਾ ਜਾਣਗੇ, ਇਸੇ ਤਰ੍ਹਾਂ ਵਜ਼ੀਦ ਖਾਨ ਦਾ ਸਰੀਰ ਵੀ ਜਿਹੜਾ ਚੀਲਾਂ ਕਾਂ ਜਾਂ ਹੋਰ ਜਾਨਵਰ ਜਿਹੜੇ ਨੇ ਉਹ ਖਾ ਲੈਣਗੇ, ਇਸ ਕਰਕੇ ਇਹਦੇ ਨਾਲ ਵੀ ਇਹੀ ਵਤੀਰਾ ਕੀਤਾ ਜਾਏ। ਕਿਉਂਕਿ ਇਹ ਗੱਲ ਸੀਨਾ ਬਸੀਨਾ ਵੀ ਤੁਰੀ ਆਉਂਦੀ ਹੈ, ਜਿਵੇਂ ਸਰਦਾਰ ਕਰਮ ਸਿੰਘ ਜੀ ਨੇ ਵੀ ਗੱਲ ਲਿਖੀ ਹੈ ਕਿ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਵੀ ਇਹਨੂੰ ਵਹਿੜਕਿਆਂ ਦੇ ਮਗਰ ਪਾ ਕੇ ਵੀ ਘੜੀਸਿਆ ਗਿਆ ਸੀ। ਇਸ ਤਰ੍ਹਾਂ ਬੜੀ ਮਾੜੀ ਮੌਤ ਜਿਹੜੀ ਇਹਨੂੰ ਦਿੱਤੀ ਗਈ ਸੀ, ਇਹਦੇ ਕੀਤੇ ਦੀ ਸਜ਼ਾ ਇਹਨੂੰ ਸਰਹੰਦ ਦੀ ਧਰਤੀ ਤੇ ਦਿੱਤੀ ਗਈ ਸੀ। ਜਦੋਂ ਵਜ਼ੀਦ ਖਾਨ ਮਾਰ ਮਾਰਿਆ ਗਿਆ, ਬਾਕੀ ਜਿਹੜੀਆਂ ਦੀਆਂ ਥੋੜੀਆਂ ਬਹੁਤੀਆਂ ਫੌਜਾਂ ਸਨ ਉਹ ਭੱਜ ਗਈਆਂ। ਸਿੰਘ ਫਿਰ ਅੱਗੇ ਵਧਦੇ ਨੇ ਸਰਹੰਦ ਵੱਲ, ਕਿਉਂਕਿ ਹੁਣ ਨੇੜੇ ਹੀ ਹੈ ਨਾ ਸਰਹੰਦ, ਤੇ ਬੜੇ ਜੋਸ਼ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਪਹੁੰਚਦੀ ਹੈ ਸਰਹੰਦ 'ਚ। ਸ਼ਾਹੀ ਕਿਲੇ ਦੇ ਵਿੱਚ ਕਹਿੰਦੇ ਨੇ ਇੱਕ ਵੱਡੀ ਤੋਪ ਇਹਨਾਂ ਨੇ ਬੀੜੀ ਹੋਈ ਸੀ ਵਜ਼ੀਦ ਖਾਨ ਦੀ ਫੌਜ ਨੇ, ਤੇ ਕਹਿੰਦੇ ਉਹਨੇ ਕਾਫੀ ਸਾਰੇ ਗੋਲੇ ਵਰਾਏ, ਜਿਹਦੇ ਕਰਕੇ ਬਹੁਤ ਸਾਰੇ ਸਿੰਘਾਂ ਦਾ ਨੁਕਸਾਨ ਵੀ ਹੋਇਆ, ਪਰ ਇੱਕ ਸਿੰਘ ਨੇ ਨਿਸ਼ਾਨਾ ਲਾ ਕੇ ਉਸ ਤੋਪਚੀ ਨੂੰ ਮਾਰ ਦਿੱਤਾ, ਜਿਹਦੇ ਕਰਕੇ ਉਸ ਤੋਪ ਨੂੰ ਸ਼ਾਂਤ ਕਰ ਦਿੱਤਾ ਗਿਆ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਪ੍ਰਵੇਸ਼ ਕਰਦੀ ਹੈ ਸਰਹੰਦ ਦੇ ਵਿੱਚ। ਵਜ਼ੀਦ ਖਾਨ ਦਾ ਜਿਹੜਾ ਵੱਡਾ ਲੜਕਾ ਸੀ ਨਾ, ਉਹ ਪਰਿਵਾਰ ਨੂੰ ਲੈ ਕੇ ਪਹਿਲਾਂ ਹੀ ਦਿੱਲੀ ਵੱਲ ਦੌੜ ਗਿਆ ਸੀ ਡਰਦਾ ਹੋਇਆ।
ਤਿੰਨ ਦਿਨ ਫਿਰ ਸਰਹੰਦ ਦੇ ਵਿੱਚ ਜਿਹੜੀ ਉਹ ਵੱਢ ਟੁੱਕ ਹੁੰਦੀ ਰਹੀ। ਬਹੁਤ ਸਾਰੇ ਸਰਹੰਦ ਦੇ ਲੋਕਾਂ ਨੂੰ ਵੀ, ਜਿਹੜੇ ਉਸ ਵਕਤ ਦੇ ਲੋਕ ਸਨ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੇਖਿਆ ਸੀ ਇੱਕ ਤਮਾਸ਼ੇ ਦੇ ਰੂਪ ਵਿੱਚ, ਉਹਨਾਂ ਨੂੰ ਵੀ ਉਹਨਾਂ ਦੀ ਸਜ਼ਾ ਦਿੱਤੀ ਗਈ। ਸੁੱਚਾ ਨੰਦ, ਜਿਹਦੇ ਬਾਰੇ ਕੁਝ ਵਿਦਵਾਨ, ਖਾਸ ਕਰਕੇ ਸਰਦਾਰ ਗੰਡਾ ਸਿੰਘ ਦੀ ਗੱਲ ਕਰ ਲਈਏ, ਭਾਈ ਰਤਨ ਸਿੰਘ ਭੰਗੂ, ਸਰਦਾਰ ਕਰਮ ਸਿੰਘ ਹਿਸਟੋਰੀਅਨ, ਤੇ ਇਹ ਸਾਰੇ ਵਿਦਵਾਨ ਕਹਿੰਦੇ ਨੇ, ਕੁਝ ਮੁਸਲਮਾਨ ਰਾਈਟਰ ਵੀ ਜਿਨ੍ਹਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ, ਜਿਵੇਂ ਖਾਫੀ ਖਾਨ ਦੀ ਗੱਲ ਕਰ ਲਈਏ ਆਪਾਂ ਜਾਂ ਹੋਰ, ਬੇਸ਼ੱਕ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਕੁਝ ਨਫ਼ਰਤ ਵਿੱਚ ਵੀ ਲਿਖਿਆ, ਪਰ ਉਹਨਾਂ ਦੀਆਂ ਲਿਖਤਾਂ ਚੋਂ ਕੁਝ ਸੱਚਾਈ ਉਸ ਵਕਤ ਦੀ ਮਿਲਦੀ ਹੈ ਕਿ ਜਿਹੜਾ ਸੁੱਚਾ ਨੰਦ ਸੀ ਇਹ ਵੀ ਸਿੱਖਾਂ ਦੇ ਹੱਥ ਆ ਗਿਆ। ਇਹਨੂੰ ਮੰਗਤਾ ਬਣਾ ਕੇ ਗਲੀ ਗਲੀ 'ਚ ਘੁਮਾਇਆ ਗਿਆ ਤੇ ਅਖੀਰ ਜੁੱਤੀਆਂ ਮਾਰ-ਮਾਰ ਕੇ ਇਹਨੂੰ ਭਿਖਾਰੀ ਬਣਾ ਕੇ ਸਰਹੰਦ ਦੀਆਂ ਗਲੀਆਂ ਦੇ ਵਿੱਚ ਹੀ ਮਾਰ ਦਿੱਤਾ ਗਿਆ। ਸਰਦਾਰ ਡਾਕਟਰ ਗੰਡਾ ਸਿੰਘ ਜੀ ਕਹਿੰਦੇ ਨੇ ਦੋ ਕਰੋੜ ਰੁਪਇਆ ਵਜ਼ੀਦ ਖਾਨ ਦੀ ਜਿਹੜਾ ਕਿਲ੍ਹਾ ਸੀ ਜਾਂ ਸੁੱਚਾ ਨੰਦ ਦੀ ਜਿਹੜੀ ਹਵੇਲੀ ਸੀ ਉਹਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਿੰਘਾਂ ਨੂੰ ਬਰਾਮਦ ਹੋਇਆ, ਤੇ ਜਿਹੜੀ ਸੁੱਚਾ ਨੰਦ ਦੀ ਹਵੇਲੀ ਸੀ ਉਹਨੂੰ ਵੀ ਬਿਲਕੁਲ ਖਤਮ ਕਰ ਦਿੱਤਾ ਗਿਆ, ਨੇਸਤੋ ਨਬੂਦ ਕਰ ਦਿੱਤਾ ਗਿਆ। ਹੁਣ ਵੀ ਜਿਹੜੇ ਸਰਹੰਦ ਦੇ ਆਲੇ ਦੁਆਲੇ ਖੇਤ ਨੇ, ਕਿਉਂਕਿ ਸਰਹੰਦ ਉਹਨਾਂ ਟਾਈਮਾਂ 'ਚ ਬਹੁਤ ਵੱਡਾ ਸੀ, ਤੇ ਅੱਜ ਵੀ ਕਹਿੰਦੇ ਨੇ ਸਰਹੰਦ ਦੇ ਖੇਤਾਂ ਦੇ ਵਿੱਚ ਉੱਥੇ ਕਈ ਜ਼ਿਮੀਂਦਾਰਾਂ ਨਾਲ ਇਹ ਗੱਲ ਹੋਈ ਹੈ ਵੀ ਉੱਥੇ ਅੱਜ ਵੀ ਜਿਹੜੇ ਨੇੜੇ ਖੇਤ ਨੇ ਉਹਨਾਂ 'ਚ ਬਹੁਤ ਸਾਰੀਆਂ ਹੱਡੀਆਂ ਤੇ ਛੋਟੀ ਇੱਟ ਦੇ ਟੁਕੜੇ ਜਿਹੜੇ ਨੇ, ਰੋੜੇ ਜਿਹੜੇ ਨੇ ਉਹ ਇੱਟਾਂ ਦੇ, ਉਹ ਆਮ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਖੇਤਾਂ ਵਿੱਚ ਅੱਜ ਵੀ ਮਿਲਦੇ ਨੇ, ਕਿਉਂਕਿ ਅੱਜ ਵੀ ਘੋੜਿਆਂ ਦੀਆਂ, ਹਾਥੀਆਂ ਦੀਆਂ ਜਾਂ ਬਹੁਤ ਸਾਰੇ ਉਸ ਵੇਲੇ ਜਿਹੜੇ ਲੋਕ ਉੱਥੇ ਸਰਹੰਦ ਵਿੱਚ ਮਾਰੇ ਗਏ ਉਹਨਾਂ ਦੀਆਂ ਹੱਡੀਆਂ ਅੱਜ ਵੀ ਉੱਥੇ ਜ਼ਮੀਨ ਵਿੱਚ ਜਿਹੜੇ ਜ਼ਿਮੀਂਦਾਰ ਨੇੜੇ ਨੇੜੇ ਖੇਤੀ ਕਰਦੇ ਨੇ ਉੱਥੇ ਉਹ ਉਹਨਾਂ ਦੇ ਖੇਤਾਂ 'ਚ ਜਿਹੜੀਆਂ ਨੇ ਉਹ ਦਿਸਦੀਆਂ ਨੇ। ਤੇ ਇਸ ਤਰ੍ਹਾਂ ਸਰਹੰਦ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਤਿਹ ਕੀਤਾ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਦਾਰ ਬਾਜ ਸਿੰਘ ਜੀ ਨੂੰ ਜਿਹੜਾ ਉਹ ਸਰਹੰਦ ਦਾ ਸੂਬੇਦਾਰ ਜਿਹੜਾ ਸੀ ਉਹ ਥਾਪਿਆ, ਸਰਦਾਰ ਫਤਿਹ ਸਿੰਘ ਜੀ ਨੂੰ ਸਮਾਣੇ ਦਾ ਜਿਹੜਾ ਉਹ ਫੌਜਦਾਰ ਥਾਪਿਆ ਗਿਆ। ਤੇ ਸਰਦਾਰ ਕਰਮ ਸਿੰਘ ਜੀ ਇੱਕ ਹੋਰ ਗੱਲ ਕਹਿੰਦੇ ਨੇ ਕਿ ਸਰਹੰਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਤਿਹ ਕੀਤਾ, ਉਸ ਤੋਂ ਬਾਅਦ ਸਤਾਰਾਂ ਸੌ ਤਰੇਹਠ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਵੀ ਦੂਜੀ ਵਾਰ ਫਤਿਹ ਕੀਤਾ ਸੀ, ਜਿਹਦੇ ਵਿੱਚ ਜੈਨ ਖਾਨ ਨੂੰ ਖਤਮ ਕਰਕੇ ਜਿਹੜਾ ਉੱਥੋਂ ਦਾ ਨਵਾਬ ਸੀ ਫਿਰ ਦੁਬਾਰਾ ਸਰਹੰਦ ਦੇ ਉੱਤੇ ਕਬਜ਼ਾ ਕੀਤਾ ਗਿਆ ਸੀ। ਤੇ ਸਰਦਾਰ ਕਰਮ ਸਿੰਘ ਜੀ ਕਹਿੰਦੇ ਨੇ, ਕਿਉਂਕਿ ਉਹਨਾਂ ਨੇ ਉੱਨੀ ਸੌ ਸੱਤ ਦੇ ਵਿੱਚ ਲਿਖੀ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੀਵਨੀ, ਤੇ ਉਹ ਕਹਿੰਦੇ ਨੇ ਉਹਨਾਂ ਸਮਿਆਂ ਦੇ ਵਿੱਚ ਨਾ, ਅੱਜ ਤੋਂ ਜੇ ਅਸੀਂ ਪਿੱਛੇ ਜਾਈਏ ਸੌ ਡੇਢ ਸੌ ਸਾਲ ਪਹਿਲਾਂ, ਵੀ ਸਿੱਖਾਂ ਦੇ ਮਨ ਵਿੱਚ ਸਰਹੰਦ ਦੇ ਪ੍ਰਤੀ ਇੰਨੀ ਜ਼ਿਆਦਾ ਨਫ਼ਰਤ ਹੁੰਦੀ ਸੀ ਬਈ ਜਦੋਂ ਵੀ ਉਹ ਸਰਹੰਦ ਵਿੱਚ ਆਉਂਦੇ ਹੁੰਦੇ ਸੀ ਨਾ ਸਾਹਿਬਜ਼ਾਦਿਆਂ ਦੇ ਸਥਾਨ ਦੇ ਦਰਸ਼ਨ ਕਰਨ ਵਾਸਤੇ, ਤੇ ਨਾਲ ਆਪਣੇ ਚਾਰ ਪੰਜ ਇੱਟਾਂ ਇੱਥੋਂ ਚੁੱਕ ਕੇ ਲੈ ਜਾਣੀਆਂ ਤੇ ਜਾਂਦਿਆਂ ਹੋਇਆਂ ਸਤਲੁਜ ਵਿੱਚ, ਬਿਆਸ ਵਿੱਚ ਜਾਂ ਇੱਧਰ ਯਮੁਨਾ ਵਿੱਚ ਜਿਹੜੀਆਂ ਨੇ ਉਹ ਸੁੱਟ ਦੇਣੀਆਂ, ਬਈ ਅਸੀਂ ਇਸ ਸਰਹੰਦ ਦੀ ਜਿਹੜੀ ਕੱਲੀ ਕੱਲੀ ਇੱਟ ਹੈ ਉਹ ਵੀ ਇੱਥੇ ਨਹੀਂ ਰਹਿਣ ਦਿਆਂਗੇ, ਇਹਨੂੰ ਪੂਰੀ ਤਰ੍ਹਾਂ ਖਤਮ ਕਰ ਦਿਆਂਗੇ। ਸਰਦਾਰ ਕਰਮ ਸਿੰਘ ਹਿਸਟੋਰੀਅਨ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ। ਫਿਰ ਕਹਿੰਦੇ ਜਦੋਂ ਅੰਗਰੇਜ਼ਾਂ ਨੇ ਇੱਥੇ ਰੇਲ ਦੀ ਲਾਈਨ ਵਿਛਾਈ ਸੀ ਨਾ, ਉਦੋਂ ਵੀ ਇੱਥੋਂ ਦਾ ਜਿਹੜਾ ਮਲਬਾ ਸੀ ਬਹੁਤ ਜ਼ਿਆਦਾ ਛੋਟੀ ਇੱਟ ਜੋ ਉਹਨਾਂ ਟਾਈਮਾਂ ਦੇ ਵਿੱਚ ਸਰਹੰਦ ਨੂੰ ਉਜਾੜਿਆ ਗਿਆ ਸੀ, ਉਹਨੂੰ ਵੀ ਵਿਛਾਇਆ ਗਿਆ, ਉਹਦੇ ਉੱਤੇ ਇਹ ਰੇਲ ਦੀ ਜਿਹੜੀ ਪੂਰੀ ਪਟੜੀ ਆ ਉਹ ਵਿਛਾਈ ਗਈ। ਇਸ ਤਰ੍ਹਾਂ ਸਰਹੰਦ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਤਿਹ ਕੀਤਾ ਸੀਗਾ ਤੇ ਵਜ਼ੀਦ ਖਾਨ ਜਿਹੜਾ ਉਹਨੂੰ ਉਹਦੇ ਕੀਤੇ ਦੀ ਸਜ਼ਾ ਦਿੱਤੀ ਗਈ ਸੀ। ਸਾਢੇ ਪੰਜ ਸਾਲ ਬਾਅਦ ਹੀ ਜਿਹੜਾ ਉਹਨੂੰ ਉਹਦੇ ਕੀਤੇ ਦੀ ਸਜ਼ਾ ਦਿੱਤੀ ਗਈ, ਕਿਉਂਕਿ ਇਹਨੂੰ ਆਪਾਂ ਨੂੰ ਇਹ ਸਾਰਾ ਇਤਿਹਾਸ ਆਪਸ ਵਿੱਚ ਮਿਲਾ ਕੇ ਵੇਖਣਾ ਪਏਗਾ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜਾਂ ਅਸੀਂ ਪਿੱਛੇ ਵੀ ਜਾਈਏ ਭੰਗਾਣੀ ਦੇ ਜੰਗ ਤੋਂ ਹੀ ਆਪਾਂ ਜੇ ਗੱਲ ਕਰੀਏ ਜਿਹੜਾ ਸੋਲਾਂ ਸੌ ਛਿਆਸੀ ਦੇ ਵਿੱਚ ਲੜਿਆ ਗਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ, ਤੇ ਉਸ ਟਾਈਮ ਤੋਂ ਲੈ ਕੇ ਬਾਅਦ ਵਿੱਚ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ, ਹੋਰ ਜਿਹੜੀਆਂ ਜੰਗਾਂ ਹੋਈਆਂ, ਚਮਕੌਰ ਦਾ ਜੰਗ ਹੁੰਦਾ ਹੈ, ਸਰਹੰਦ ਵਿੱਚ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਉਸ ਤੋਂ ਬਾਅਦ ਮੁਕਤਸਰ ਦਾ ਜੰਗ ਹੁੰਦਾ, ਉਹਦੇ 'ਚ ਵੀ ਵਜ਼ੀਦ ਖਾਨ ਨੇ ਫੌਜ ਭੇਜੀ ਸੀ, ਕਿਉਂਕਿ ਵਜ਼ੀਦ ਖਾਨ ਨਾਲ ਕਈ ਸਾਲ ਜਿਹੜਾ ਉਹ ਪਾਤਸ਼ਾਹ ਜੀ ਦੇ ਜੰਗ ਚੱਲਦੇ ਰਹੇ। ਕਦੀ ਇਹ ਅਨੰਦਪੁਰ ਘੇਰਾ ਪਵਾ ਦਿੰਦਾ ਸੀ, ਕਦੇ ਚਮਕੌਰ ਦਾ ਜੰਗ, ਫਿਰ ਇਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ, ਫਿਰ ਮੁਕਤਸਰ ਇਹਨੇ ਫੌਜਾਂ ਭੇਜੀਆਂ, ਫਿਰ ਇਹਨੇ ਨੰਦੇੜ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਖੰਜਰ ਦਾ ਮਾਰੂ ਹਮਲਾ ਕਰਵਾਇਆ। ਤੇ ਉਸ ਤੋਂ ਅੱਗੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਉਸ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਸਰਹੰਦ ਫਤਿਹ ਕਰਨਾ ਹੈ, ਸਰਹੰਦ ਤੇ ਉਹਨਾਂ ਦਾ ਹਮਲਾ ਕਰਨਾ, ਵਜ਼ੀਦ ਖਾਨ ਦਾ ਮਾਰਿਆ ਜਾਣਾ, ਇਹ ਸਾਨੂੰ ਪੂਰਾ ਇਤਿਹਾਸ ਆਪਸ ਵਿੱਚ ਜੋੜ ਕੇ ਵੇਖਣਾ ਪਏਗਾ ਵੀ ਉਸ ਉਹਨੂੰ ਉਸ ਵਜ਼ੀਦ ਖਾਨ ਨੂੰ ਉਹਦੇ ਕੀਤੇ ਦੀ ਸਜ਼ਾ ਕਿਵੇਂ ਮਿਲੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਵੇਂ ਸਰਹੰਦ ਫਤਿਹ ਕੀਤਾ ਸੀ। ਤੇ ਅੱਜ ਦੀ ਵੀਡੀਓ ਦੇ ਜਿਹੜੇ ਸਾਡੇ ਮੁੱਖ ਸਰੋਤ ਸਨ ਉਹਨਾਂ 'ਚ ਸਰ ਡਾਕਟਰ ਗੰਡਾ ਸਿੰਘ ਜੀ, ਪ੍ਰਿੰਸੀਪਲ ਸਤਬੀਰ ਸਿੰਘ ਜੀ, ਸਰਦਾਰ ਕਰਮ ਸਿੰਘ ਜੀ ਹਿਸਟੋਰੀਅਨ, ਡਾਕਟਰ ਹਰਚੰਦ ਸਿੰਘ ਸਰਹੰਦੀ ਤੇ ਭਾਈ ਰਤਨ ਸਿੰਘ ਜੀ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼। ਇਹ ਸਾਰੇ ਵਿਦਵਾਨਾਂ ਨੂੰ ਪੂਰਾ ਵਿਚਾਰ ਕੇ ਫਿਰ ਇਹ ਵੀਡੀਓ ਜਿਹੜੀ ਤੁਹਾਡੇ ਸਾਹਮਣੇ ਲਿਆਂਦੀ ਗਈ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।